ਤੇ ਕਾਲੇ ਸ਼ੀਸ਼ਿਆਂ ਵਾਲੀ ਥਾਰ 'ਚ ਸਵਾਰ ਹੋ ਕੇ ਸਟੰਟ ਮਾਰਨ ਵਾਲੇ ਨੂੰ ਪੁਲਿਸ ਨੇ 35,000 ਰੁਪਏ ਦਾ ਚਲਾਨ ਫੜਾ ਕੇ ਘਰ ਭੇਜ ਦਿੱਤਾ ਹੈ। ਜੀ ਹਾਂ, ਇਹ ਤਸਵੀਰਾਂ ਯੂਪੀ ਦੇ ਨੋਇਡਾ ਦੀਆਂ ਨੇ, ਜਿੱਥੇ ਕਿ ਅਮੇਠੀ ਯੂਨੀਵਰਸਿਟੀ ਦੇ ਬਾਹਰ ਇਹ ਨੌਜਵਾਨ ਥਾਰ ਤੇ ਸਵਾਰ ਹੋ ਕੇ ਖਤਰਨਾਕ ਸਟੰਟ ਮਾਰਦਾ ਸੀ। ਕੁੜੀਆਂ ਨੂੰ ਦੇਖ ਕੇ ਕੁੜੀਆਂ ਦੇ ਉੱਪਰ ਕਾਰ ਚੜਾਉਣ ਦੀ ਕੋਸ਼ਿਸ਼ ਕਰਦਾ ਸੀ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ। ਇਸ ਵੀਡੀਓ 'ਚ ਸਾਫ਼ ਦੇਖਿਆ ਜਾ ਸਕੇ ਕਾਲੇ ਸ਼ੀਸ਼ਿਆਂ ਵਾਲੀ ਕਾਲੀ ਥਾਰ ਤੇ ਕਿਵੇਂ ਇਹ ਨੌਜਵਾਨ ਸੜਕ ਤੇ ਸਟੰਟ ਮਾਰ ਰਿਹਾ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਦਰਅਸਲ ਹਰਿਆਣਾ ਨੰਬਰ ਦੀ ਇਹ ਕਾਰ ਨੋਇਡਾ ਦੀਆਂ ਸੜਕਾਂ ਤੇ ਕਈ ਵਾਰ ਦੇਖੀ ਗਈ, ਜਿੱਥੇ ਕਿ ਅਮੇਠੀ ਯੂਨੀਵਰਸਿਟੀ ਦੇ ਬਾਹਰ ਇਹ ਕੁੜੀਆਂ ਨੂੰ ਦੇਖ ਕੇ ਸਟੰਟ ਮਾਰਦਾ ਅਤੇ ਉਹਨਾਂ ਤੇ ਕਾਰ ਚੜਾਉਣ ਦੀ ਕੋਸ਼ਿਸ਼ ਕਰਦਾ ਸੀ। ਗੁੱਜਰ ਲਿਖ ਕੇ ਕੁੜੀਆਂ ਨੂੰ ਛੇੜਨ ਅਤੇ ਪਰੇਸ਼ਾਨ ਕਰਨ ਵਾਲੇ ਇਸ ਵਿਅਕਤੀ ਖਿਲਾਫ ਹੁਣ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਕੀ ਕਾਰਵਾਈ ਕੀਤੀ ਗਈ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਪੂਰੀ ਵੀਡੀਓ ਦੇਖੋ।
तेरी बहन को। हट बे। कौन है बे तू? हट।
ਤਾਂ ਹੁਣ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਨੋਇਡਾ ਪੁਲਿਸ ਨੇ ਇਸ ਵਿਅਕਤੀ ਦਾ 35,000 ਰੁਪਏ ਦਾ ਚਲਾਨ ਕੱਟਿਆ ਹੈ। ਨਾਲ ਹੀ ਇਸ ਦੀ ਗ੍ਰਿਫਤਾਰੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਬਕਾਇਦਾ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਉਹਨਾਂ ਦੇ ਧਿਆਨ ਵਿੱਚ ਇਹ ਵੀਡੀਓ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਇਸ ਗੱਡੀ ਦਾ ਚਲਾਨ ਕੱਟਿਆ ਅਤੇ ਨਾਲ ਹੀ ਇਸ ਵਿਅਕਤੀ ਦੀ ਗ੍ਰਿਫਤਾਰੀ ਲਈ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
इस संबंध में थाना क्षेत्र 126 पर सुसंगत धाराओं में अभियोग पंजीकृत किया जा चुका है। साथ ही नियमानुसार एमवी एक्ट के अंतर्गत वाहन स्वामी के विरुद्ध चालान की कार्रवाई की गई है। शीघ्र ही वाहन चालक को गिरफ्तार कर विधिक कार्रवाई सुनिश्चित की जाएगी।
ਤਾਂ ਦੱਸ ਦਈਏ ਕਿ ਬੀਤੇ ਦਿਨੀ ਅੰਮ੍ਰਿਤਸਰ ਤੋਂ ਵੀ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਸੀ, ਜਿੱਥੇ ਕਿ ਇੱਕ ਨੌਜਵਾਨ ਥਾਰ ਤੇ ਸਵਾਰ ਹੋ ਕੇ ਸਟੰਟ ਮਾਰਦਾ ਨਜ਼ਰ ਆਇਆ ਸੀ। ਉਸ ਵਿਅਕਤੀ ਵੱਲੋਂ ਗੱਡੀ ਦੀ ਨੰਬਰ ਪਲੇਟ ਠੀਕ ਇਸੇ ਥਾਰ ਵਾਂਗੂ ਉਤਾਰੀ ਗਈ ਸੀ ਅਤੇ ਆਟੋਮੈਟਿਕ ਤਰੀਕੇ ਨਾਲ ਗੱਡੀ ਦੀ ਨੰਬਰ ਪਲੇਟ ਨੂੰ ਇਹ ਬਦਲ ਦਿੰਦਾ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੇ ਉਸ ਵਿਅਕਤੀ ਦੀ ਥਾਰ ਨੂੰ ਇੰਪਾਊਂਡ ਕਰ ਲਿਆ ਸੀ ਅਤੇ ਉਸ ਖਿਲਾਫ ਸਖਤ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇਸ ਵਿਅਕਤੀ ਖਿਲਾਫ ਵੀ ਪੁਲਿਸ ਨੇ ਅਜਿਹੀ ਹੀ ਕਾਰਵਾਈ ਕੀਤੀ ਹੈ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਇਹ ਵਿਅਕਤੀ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ ਹੈ। Bureau report, Central Punjab TV.